ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਅਦਰਕ ਹਰੀ ਮਿਰਚ ਵਾਲਾ ਨਮਕ ਤਿਆਰ ਕਰਦੇ ਹਾਂ ਜੀ, ਜੋ ਕਿ ਡੇਲੀ ਆਪਣੇ ਟੇਬਲ 'ਤੇ ਕੰਮ ਆਉਂਦਾ ਜੀ। ਮਾਰਨਿੰਗ ਟਾਈਮ ਵੀ ਆਪਾਂ ਨਾਸ਼ਤਾ ਕਰਦੇ ਹਾਂ ਜੀ, ਰੋਟੀ ਚੋਪੜੋ ਜੀ, ਉਹਦੇ ਨਾਲ ਖਾਓ, ਦਹੀਂ 'ਚ ਪਾਓ। ਇਹ ਬਹੁਤ ਵਧੀਆ ਨੁਸਖਾ ਹੈ ਜੀ। ਆਪ ਇੱਕ ਵਾਰੀ ਟਰਾਈ ਕਰਕੇ ਦੇਖੋ ਜੀ। ਇਹ ਆਪਣਾ ਜਿਵੇਂ ਮਰਜ਼ੀ ਇਹਨੂੰ ਇਸਤੇਮਾਲ ਕਰ ਲਓ, ਰੋਟੀ ਦੇ ਨਾਲ ਖਾਣਾ, ਦਹੀਂ 'ਚ ਪਾਉਣਾ, ਜੋ ਵੀ ਹੈ। ਇਹ ਜੀ ਆਪਾਂ ਅਦਰਕ ਔਰ ਮਿਰਚ ਨੂੰ ਪੀਸਣ ਲੱਗੇ ਹਾਂ ਜੀ। ਗ੍ਰਾਈਂਡ ਕਰਾਂਗੇ ਜੀ ਇਹਨੂੰ ਆਪਾਂ। ਬਾਕੀ ਇਹਦੇ ਵਿੱਚ ਡਬਲ ਨਮਕ ਪਾਉਣਾ ਜੀ ਆਪਾਂ ਨੇ। ਹਾਂਜੀ, 2-3 ਚਮਚ। ਇਹਨੂੰ ਪੀਸ ਕੇ ਰੱਖ ਸਕਦੇ ਹਾਂ ਆਪਾਂ, ਇਹ ਖਰਾਬ ਨਹੀਂ ਹੁੰਦਾ ਜੀ। ਜਦ ਚਾਹੇ ਜ਼ਿਆਦਾ ਇਹਨੂੰ ਇਸਤੇਮਾਲ ਕਰ ਲਓ ਜੀ। ਹਾਂਜੀ, ਇਹਦੇ ਵਿੱਚ ਪੰਜ ਛੇ ਮਿਰਚਾਂ ਪਹਿਲਾਂ ਦੱਸ ਚੁੱਕੀ ਹਾਂ ਤੁਹਾਨੂੰ ਆਪਾਂ, ਅਤੇ ਦੋ ਗੱਠੀਆਂ ਬੜੀਆਂ ਆਪਾਂ ਅਦਰਕ ਦੀਆਂ ਨੇ ਜੀ। ਬਹੁਤ ਟੇਸਟੀ ਚੀਜ਼ ਹੈ ਜੀ। ਹਾਂਜੀ ਨਾ।
ਟਾਈਮ ਹੋ ਗਿਆ।
ਆਹ ਜੀ ਬਣ ਕੇ ਤਿਆਰ ਹੋ ਗਿਆ ਜੀ ਅਦਰਕ ਹਰੀ ਮਿਰਚੀ ਵਾਲਾ ਨਮਕ। ਹਾਂਜੀ, ਇਹਨੂੰ ਆਪਣਾ ਸੁੱਕੇ ਭਾਂਡੇ ਵਿੱਚ, ਕੰਚ ਦੀ ਕੌਲੀ, ਕਟੋਰੀ 'ਚ, ਜਿਵੇਂ ਮਰਜ਼ੀ ਕੱਢ ਕੇ ਢੱਕ ਕੇ ਰੱਖੋ ਜੀ। ਆਪਣਾ ਇਹਨੂੰ ਰੋਜ਼ ਇਸਤੇਮਾਲ ਕਰੋ, ਬਹੁਤ ਵਧੀਆ ਚੀਜ਼ ਹੈ ਜੀ ਇਹ। ਇੱਕ ਵਾਰੀ ਜੀ ਆਪ, ਹਾਂਜੀ, ਲਓ ਇੱਕ ਵਾਰੀ ਖਾ ਕੇ ਜੀ, ਬਣਾ ਕੇ ਸਾਨੂੰ ਜ਼ਰੂਰ ਦੱਸੋ ਜੀ, ਸਾਨੂੰ ਕਮੈਂਟ ਜ਼ਰੂਰ ਕਰਿਓ ਜੀ। ਹਾਂਜੀ, thank you.